ਸਤਿ ਸ਼੍ਰੀ ਅਕਾਲ ਜੀ। ਜਿੰਨੇ ਵੀ ਭੈਣ ਭਰਾ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਇਸ ਮੇਰੀ ਵੀਡੀਓ ਨੂੰ ਵੇਖ ਰਹੇ ਹੋ, ਮੈਂ ਉਮੀਦ ਕਰਦਾ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਔਰ ਕੁਝ ਬੇਨਤੀਆਂ ਮੇਰੇ ਮਨ ਦੇ ਵਿੱਚ ਆਈਆਂ ਨੇ। ਮਨ ਦੇ ਵਿੱਚ ਤਾਂ ਬਹੁਤ ਸਾਰਿਆਂ ਦੇ ਹੋਣਗੀਆਂ, ਪਰ ਕਈ ਵਾਰ ਕੀ ਹੈ, ਬੰਦਾ ਕਿਸੇ ਕਾਰਨਾਂ ਕਰਕੇ, ਕਿਸੇ ਰੁਝੇਵਿਆਂ ਕਰਕੇ ਉਹ ਬੇਨਤੀਆਂ ਕਰਨ ਤੋਂ ਥੋੜ੍ਹਾ ਪਛੜ ਜਾਂਦਾ। ਮੇਰੇ ਮਨ ਦੇ ਵਿੱਚ ਅੱਜ ਥੋੜ੍ਹਾ ਟਾਈਮ ਪਹਿਲਾਂ ਹੀ ਇਹ ਗੱਲ ਆਈ ਕਿ ਹੁਣ ਵੇਖੋ, ਜਿੱਦਾਂ ਪੰਜਾਬ ਦੇ ਵਿੱਚ ਹਾੜ੍ਹੀ ਦਾ ਸੀਜ਼ਨ ਚੱਲਦਾ, ਕਣਕ ਦਾ ਸੀਜ਼ਨ ਚੱਲਦਾ, ਕਣਕ ਬਿਲਕੁਲ ਪੱਕੀ ਹੋਈ ਆ ਤੇ ਉਸ ਪੱਕੀ ਕਣਕ ਤੇ ਇਸ ਵਾਰ ਜਿੰਨੀ ਮਾਰ ਪਈ ਹੈ, ਮੇਰੇ ਖਿਆਲ ਦੇ ਵਿੱਚ ਓਨੀ ਕਿਸੇ ਸਾਲ 'ਚ ਨਹੀਂ ਪਈ। ਕਿਤੇ ਹਨੇਰੀਆਂ ਕਰਕੇ ਹੋ ਗਿਆ ਕੁਛ ਤੇ ਕਿਤੇ ਕਣਕ ਨੂੰ ਅੱਗ ਲੱਗਣ ਕਰਕੇ ਬਹੁਤ ਵੱਡਾ ਨੁਕਸਾਨ ਹੋਇਆ। ਜਿਹੜਾ ਅੱਗ ਦਾ ਨੁਕਸਾਨ ਆ, ਉਹ ਬਹੁਤ ਵੱਡਾ ਹੈ। ਕਿੰਨੇ ਸੈਂਕੜੇ ਏਕੜ ਜਿਹੜੀ ਹੈ ਉਹ ਇਸ ਵਾਰ ਕਣਕ ਦੀ ਜਿਹੜੀ ਫਸਲ ਆ, ਉਹ ਤਬਾਹ ਹੋ ਗਈ ਬਿਲਕੁਲ। ਕਈਆਂ ਦੀ ਕਣਕ ਵੱਢੀ ਹੋਈ ਸੀ, ਉਹਨਾਂ ਤੂੜੀ ਬਣਾਉਣੀ ਸੀ, ਉਹ ਤਬਾਹ ਹੋ ਗਈ। ਕਈਆਂ ਦੀ ਖੜ੍ਹੀ ਹੋਈ ਫਸਲ, ਸਾਰੀ ਕਣਕ ਤਬਾਹ ਹੋ ਗਈ। ਉਸ ਅੱਗ ਦੀ ਭੇਟ ਕਈਆਂ ਦੇ ਟਰੈਕਟਰ ਚੜ੍ਹ ਗਏ, ਕਈਆਂ ਦੀਆਂ ਕੰਬਾਈਨਾਂ ਚੜ੍ਹ ਗਈਆਂ, ਕਈਆਂ ਦੀਆਂ ਟਰਾਲੀਆਂ ਚੜ੍ਹ ਗਈਆਂ ਤੇ ਉਸ ਅੱਗ ਦੀ ਭੇਟ ਕਈ ਬੰਦੇ ਵੀ ਚੜ੍ਹੇ ਆ। ਔਰ ਮੈਂ ਤੇ ਇਹ ਬੇਨਤੀ ਜਿਹੜੀ ਕਰਦਾ ਤੁਹਾਨੂੰ ਸਾਰਿਆਂ ਨੂੰ, ਜਿੰਨੇ ਵੀ ਖਾਸ ਕਰਕੇ ਜਿਹੜੇ ਜਿਹੜੇ ਪਿੰਡ ਦੇ ਵਿੱਚ ਇਹ ਅੱਗ ਨਾਲ ਫਸਲਾਂ ਦਾ, ਕਿਸਾਨਾਂ ਦਾ ਨੁਕਸਾਨ ਹੋਇਆ, ਉਸ ਪਿੰਡ ਦੇ ਜਿੰਨੇ ਵੀ NRI ਵੀਰ ਆ, ਵੀਰ ਭੈਣਾਂ ਜੋ ਵੀ ਹੈ NRI, ਉਹਨਾਂ ਸਾਰਿਆਂ ਨੂੰ ਮੈਂ ਬੇਨਤੀ ਕਰਦਾ ਕਿ ਆਪਣੇ ਆਪਣੇ ਪਿੰਡ ਦੇ ਵਿੱਚ ਤੁਸੀਂ ਇਹ ਪਤਾ ਕਰਕੇ ਕਿ ਕਿਹੜੇ ਕਿਸਾਨ ਦਾ ਕਿੰਨਾ ਨੁਕਸਾਨ ਹੋਇਆ। ਸਾਰੇ ਦੇਸ਼ਾਂ ਦੇ ਵਿੱਚੋਂ ਕਿਸੇ ਇੱਕ ਪਿੰਡ ਦਾ ਇੱਕ ਦੇਸ਼ ਦੇ ਵਿੱਚ ਤਾਂ ਨਹੀਂ ਸਾਰੇ ਹੀ ਰਹਿ ਰਹੇ, ਅਲੱਗ-ਅਲੱਗ ਦੇਸ਼ਾਂ ਵਿੱਚ ਰਹਿੰਦੇ ਆ, ਕਿੰਨੇ ਲੋਕ ਵਿਦੇਸ਼ਾਂ ਦੇ ਵਿੱਚ ਰਹਿੰਦੇ ਆ। ਉਹ ਅਗਲਾ ਆਪਣਾ ਅਗਰ ਦਸਵੰਧ ਕੱਢ ਦੇਣ ਨਾ ਵੀ ਇਸ ਵਾਰ ਆਪਾਂ ਜਿਹੜਾ ਦਸਵੰਧ ਹੈ ਹੋਰ ਕਿਤੇ ਨਹੀਂ ਭੇਜਣਾ, ਬਸ ਜੇ ਭੇਜਣਾ ਤੇ ਸਿਰਫ ਕਿਸਾਨਾਂ ਦੇ ਘਰ ਭੇਜਣਾ।
ਜਿਹੜੇ ਕਿਸਾਨਾਂ ਦਾ ਨੁਕਸਾਨ ਹੋ ਗਿਆ ਨਾ, ਉਹਨਾਂ ਦੀ ਭਰਪਾਈ ਕਰੋ। ਇਹ ਮੇਰੀ ਹੱਥ ਜੋੜ ਕੇ ਆਪ ਜੀਆਂ ਨੂੰ ਬੇਨਤੀ ਹੈ। ਆਪਾਂ ਹੋਰ ਬਥੇਰੀਆਂ ਜਗ੍ਹਾ ਤੇ ਦਸਵੰਧ ਦਿੰਦੇ ਹਾਂ, ਦੇਣਾ ਚਾਹੀਦਾ, ਹਰ ਸਾਲ ਹੀ ਦਿੰਦੇ ਆ, ਪਰ ਇਸ ਵਾਰ ਮੇਰੇ ਖਿਆਲ ਦੇ ਵਿੱਚ ਤਾਂ ਇਸ ਵਾਰ ਕੀ, ਕਿਉਂਕਿ ਇਹ ਕੁਦਰਤੀ ਆਫਤਾਂ ਨੇ, ਪਤਾ ਨਹੀਂ ਕਦੋਂ ਪੈ ਜਾਂਦੀਆਂ, ਕਦੋਂ ਆ ਜਾਂਦੀਆਂ, ਇਹਦਾ ਕੋਈ ਸਮਾਂ ਥੋੜ੍ਹਾ ਹੀ ਹੁੰਦਾ ਵੀ ਇਸ ਸਾਲ ਆ ਗਈ ਜਾਂ ਪਿਛਲੇ ਸਾਲ ਆਈ ਸੀ, ਇਸ ਸਾਲ ਨਹੀਂ ਆਉਂਦੀ। ਉਮੀਦ ਤੇ ਸ਼ੁਰੂ 'ਚ ਇਹੀ ਹੁੰਦੀ ਹੈ ਵੀ ਸਾਰੇ ਠੀਕ ਠਾਕ ਰਹਿਣ, ਪਰ ਇਸ ਸਾਲ ਜਿਹੜਾ ਬਹੁਤ ਬੁਰਾ ਹਾਲ ਹੋਇਆ, ਬਹੁਤ ਨੁਕਸਾਨ ਹੋਇਆ, ਉਹ ਸਾਰੇ ਸਾਲਾਂ ਤੋਂ ਹੀ ਜ਼ਿਆਦਾ ਹੈ। ਹੁਣ ਸਾਰੇ NRI ਵੀਰਾਂ ਭੈਣਾਂ ਨੂੰ ਬੇਨਤੀ ਹੈ ਕਿ ਆਪੋ ਆਪਣੇ ਪਿੰਡਾਂ ਦੇ ਵਿੱਚ ਜਿਹੜੇ ਜਿਹੜੇ ਪਿੰਡ 'ਚ ਫਸਲਾਂ ਦਾ ਨੁਕਸਾਨ ਹੋਇਆ, ਤੁਸੀਂ ਉੱਥੋਂ ਪਤਾ ਕਰਕੇ ਕਿਸੇ ਵਿਸ਼ਵਾਸ ਪਾਤਰ ਦੇ ਰਾਹੀਂ ਜਾ ਕੇ ਜਾਂ ਪੈਸੇ ਭੇਜ ਦਿਓ ਜਾਂ ਖੁਦ ਜਾ ਕੇ, ਤੁਹਾਡਾ ਸਮਾਂ ਬਣਦਾ ਜਾਣ ਦਾ, ਤੇ ਉਸ ਕਿਸਾਨ ਨੂੰ ਤੁਸੀਂ ਉਹਦੀ ਹੈਲਪ ਕਰੋ। ਕਿਉਂਕਿ ਬਹੁਤ ਸਾਰੇ ਲੋਕ ਹੁੰਦੇ ਐ, ਉਹ ਮੰਗ ਲੈਂਦੇ ਐ ਕਿ ਮੇਰਾ ਨੁਕਸਾਨ ਹੋ ਗਿਆ, ਮੈਨੂੰ ਕੋਈ ਮੇਰੀ ਹੈਲਪ ਕਰ ਦਿਓ। ਕਿਸਾਨ ਹੀ ਇੱਕ ਇਹੋ ਜਿਹਾ ਹੈ ਜਿਹਨੂੰ ਮੰਗਣਾ ਹੀ ਨਹੀਂ ਆਉਂਦਾ। ਕਿਸਾਨ ਨੂੰ ਮੰਗਣਾ ਨਹੀਂ ਆਉਂਦਾ। ਕਿਸਾਨ ਦੀ ਜਦੋਂ ਫਸਲ ਦਾ ਨੁਕਸਾਨ ਹੁੰਦਾ ਨਾ, ਉਹਦੀਆਂ ਕਿੰਨੀਆਂ ਉਮੀਦਾਂ ਟੁੱਟ ਜਾਂਦੀਆਂ। ਆਪਾਂ ਸਾਰੇ ਫਸਲਾਂ ਨਾਲ ਜੁੜੇ ਹੋਏ ਲੋਕ ਐ, ਕਿਸਾਨੀ ਨਾਲ ਜੁੜੇ ਹੋਏ ਲੋਕ ਐ। ਕਿਸੇ ਕੋਲ ਘੱਟ ਹੈ, ਕਿਸੇ ਕੋਲ ਵੱਧ ਹੈ, ਕਿਸੇ ਕੋਲ ਹੈ ਵੀ ਨਹੀਂ ਹੈ, ਪਰ ਹੈ ਤੇ ਸਾਰੇ ਕਿਸਾਨੀ ਕਿੱਤੇ ਦੇ ਨਾਲ ਜੁੜੇ ਹੋਏ ਅਟੈਚ ਬੰਦੇ ਹੀ ਆ ਨਾ ਆਪਾਂ ਸਾਰੇ। ਇਸ ਕਰਕੇ ਕਿਸਾਨ ਦੀਆਂ ਕਿੰਨੀਆਂ ਉਮੀਦਾਂ ਹੁੰਦੀਆਂ। ਉਹਨੂੰ ਹੁੰਦਾ ਵੀ ਫਸਲ ਆਏਗੀ, ਮੈਂ ਬੱਚੀ ਦਾ ਵਿਆਹ ਕਰੂੰ, ਫਸਲ ਆਏਗੀ, ਮੈਂ ਬੱਚੇ ਦਾ ਵਿਆਹ ਕਰੂੰ, ਫਸਲ ਆਏਗੀ, ਮੈਂ ਘਰ ਸ਼ੁਰੂ ਕਰਨਾ, ਫਸਲ ਆਏਗੀ, ਮੈਂ ਨਵਾਂ ਟਰੈਕਟਰ ਲੈਣਾ, ਫਸਲ ਆਏਗੀ। ਕਿਸੇ ਨੇ ਆਪਣਾ ਬੱਚਾ ਵਿਦੇਸ਼ ਭੇਜਣਾ ਹੁੰਦਾ, ਕਿਸੇ ਨੇ ਕੁਛ, ਕਿਸੇ ਨੇ ਕੁਛ, ਕਿਸੇ ਨੇ ਕੁਛ, ਮਤਲਬ ਹਰ ਬੰਦਾ ਪਲਾਨ ਕਰਕੇ ਰੱਖਦਾ ਹੈ ਫਸਲ ਤੇ। ਪਰ ਜਦੋਂ ਉਹਦੀ ਖੜ੍ਹੀ ਹੋਈ ਫਸਲ ਦਾ ਨੁਕਸਾਨ ਹੋ ਜਾਂਦਾ ਨਾ, ਉਹਦੀਆਂ ਧਰੀਆਂ ਧਰਾਈਆਂ ਰਹਿ ਜਾਂਦੀਆਂ, ਉਹਦੀਆਂ ਧਾਹਾਂ ਨਿਕਲ ਜਾਂਦੀਆਂ ਔਰ ਉਹ ਬਿਲਕੁਲ ਟੁੱਟ ਜਾਂਦਾ। ਮੈਂ ਰੋਂਦੇ ਹੋਏ ਕਿਸਾਨਾਂ ਨੂੰ ਵੇਖਿਆ, ਉਹ ਦਰਦ ਝੱਲਿਆ ਨਹੀਂ ਜਾਂਦਾ। ਮੇਰੀ ਤੇ ਆਪ ਜੀਆਂ ਨੂੰ, ਸਾਰੇ NRI ਵੀਰਾਂ ਨੂੰ ਬੇਨਤੀ ਹੈ, ਜਾਂ ਜਿਹੜੀਆਂ ਵੀ ਸਮਾਜ ਸੇਵੀ ਜਥੇਬੰਦੀਆਂ ਨੇ, ਮੈਂ ਉਹਨਾਂ ਨੂੰ ਵੀ ਬੇਨਤੀ ਕਰਦਾ ਕਿ ਅਸੀਂ ਕਿਸਾਨ ਦਾ ਤਮਾਸ਼ਾ ਨਾ ਵੇਖੀਏ, ਉਹਦੇ ਸਿਰਫ ਹੰਝੂ ਨਾ ਵੇਖੀਏ, ਉਹਦੇ ਹੰਝੂਆਂ ਨੂੰ ਸਾਫ਼ ਕਰਨ ਦਾ ਯਤਨ ਕਰੀਏ, ਉਹਦਾ ਦੁੱਖ ਵੰਡਾਈਏ, ਉਹਦੇ ਨੁਕਸਾਨ ਦੀ ਭਰਪਾਈ ਕਰੀਏ। ਹੋਰ ਵੀ ਤੇ ਕਿੰਨੇ ਖਰਚੇ ਕਰ ਹੀ ਰਹੇ ਆ ਲੋਕ, ਕਿੰਨੇ ਖਰਚੇ ਕਰ ਦਿੰਦੇ ਆ ਵਿਆਹਾਂ ਤੇ। ਜਿਹਨੇ 25 ਲੱਖ ਲਾਉਣਾ ਹੈ, ਤੁਸੀਂ 24 ਲੱਖ ਲਾ ਲਿਓ, ਲੱਖ ਘੱਟ ਲਾ ਲਿਓ, ਕੋਈ ਫਰਕ ਨਹੀਂ ਪੈਂਦਾ। ਆਪਾਂ ਕਿੰਨੇ ਵੱਡੇ ਵੱਡੇ ਜੇਹੜੇ ਹੈ ਨੁਕਸਾਨ ਹੋਏ ਹੋਏ ਕਿਸਾਨਾਂ ਦੇ ਭਰ ਸਕਦੇ ਹਾਂ। ਇਸ ਕਰਕੇ ਮੇਰੀ ਸਾਰਿਆਂ ਨੂੰ ਬੇਨਤੀ ਹੈ ਵੀ ਜਿਹੜੇ ਜਿਹੜੇ ਪਿੰਡ ਦੇ ਵਿੱਚ ਜਿਵੇਂ ਜਿਵੇਂ ਨੁਕਸਾਨ ਹੋਇਆ, ਆਪਣਾ ਦਸਵੰਧ ਤੁਸੀਂ ਆਪਣੇ ਪਿੰਡ 'ਚ ਭੇਜ ਕੇ ਆਪਣੇ ਕਿਸਾਨਾਂ ਨੂੰ ਪੈਰਾਂ ਸਿਰ ਖੜ੍ਹੇ ਕਰੋ। ਉਹ ਬਿਲਕੁਲ ਟੁੱਟ ਚੁੱਕੇ ਆ, ਜਿਹੜੇ ਲੋਕਾਂ ਦਾ ਬਹੁਤ ਸਾਰਾ ਨੁਕਸਾਨ ਹੋ ਗਿਆ, ਫਸਲ ਖੜ੍ਹੀ ਸੜ ਗਈ, ਸਾਰੀ ਦੀ ਸਾਰੀ ਸੜ ਗਈ। ਘਰ 'ਚ ਪਸ਼ੂਆਂ ਵਾਸਤੇ ਕੋਈ ਤੂੜੀ ਦਾ ਪ੍ਰਬੰਧ ਨਹੀਂ ਹੋ ਰਿਹਾ, ਬੱਚਿਆਂ ਵਾਸਤੇ ਕਣਕ ਖਾਣ ਦਾ ਪ੍ਰਬੰਧ ਨਹੀਂ ਹੋ ਰਿਹਾ, ਉਹਨਾਂ ਦੇ ਚੁੱਕੇ ਹੋਏ ਕਰਜ਼ੇ ਨੂੰ ਮੋੜਨ ਦਾ ਪ੍ਰਬੰਧ ਨਹੀਂ ਹੋ ਰਿਹਾ। ਇਸ ਕਰਕੇ ਬੇਨਤੀ ਹੈ ਕਿ ਜਿੰਨੇ ਜਿੰਨੇ ਵੀ ਕਿਸੇ ਦਾ ਜਿੰਨਾ ਨੁਕਸਾਨ ਹੋਇਆ, ਉਸ ਮੁਤਾਬਕ ਤੁਸੀਂ ਆਪਣੇ ਪਿੰਡ ਦੇ ਵਿੱਚ ਹਰ NRI ਆਪਣੇ ਪਿੰਡ ਨੂੰ ਹੀ ਸਾਂਭ ਲਓ। ਇਸ ਵਾਰ ਜਿੰਨੀ ਕਿਸੇ ਬਾਬਿਆਂ ਨੂੰ ਭੇਜਣੇ ਆ ਨਾ ਸੇਵਾ, ਉਹ ਰੋਕ ਲਓ। ਕਿਸਾਨ ਤੋਂ ਵੱਡਾ ਬਾਬਾ ਕਿਹੜਾ? ਕਿਸਾਨ ਤੋਂ ਵੱਡਾ ਸੰਤ ਕੌਣ ਹੈ? ਇਸ ਕਰਕੇ ਸਭ ਤੋਂ ਵੱਡਾ ਕਿਸਾਨ ਜਿਹੜਾ ਸੰਤ ਹੈ, ਕਿਉਂਕਿ ਕਿਸਾਨ ਦੀ ਜਿਹੜੀ ਕਮਾਈ ਹੈ ਨਾ, ਇਹ ਸੱਚੀ ਤੇ ਸੁੱਚੀ ਹੁੰਦੀ ਹੈ। ਕਿਸਾਨ ਨਾ ਆਪਣੀ ਫਸਲ 'ਚ ਮਿੱਟੀ ਪਾ ਕੇ ਵੇਚ ਸਕਦਾ ਹੈ, ਨਾ ਗਿੱਲੀ ਫਸਲ ਵੇਚ ਸਕਦਾ ਹੈ, ਨਾ ਅੱਧ ਕੱਚੀ ਫਸਲ ਨੂੰ ਵੱਢ ਕੇ ਵੇਚ ਸਕਦਾ ਹੈ। ਉਹਨੂੰ ਤੇ ਪਿਓਰਿਟੀ ਦਿਖਾਉਣੀ ਪੈਂਦੀ ਹੈ ਔਰ ਪਿਓਰ ਆਪਣਾ ਪੂਰਾ ਵਿਸ਼ਵਾਸ ਲਾ ਕੇ, ਪੂਰਾ ਜ਼ੋਰ ਲਾ ਕੇ ਉਹ ਫਸਲ ਨੂੰ ਪਾਲਦਾ ਹੈ। ਤੇ ਫਿਰ ਜਦੋਂ ਇੱਦਾਂ ਨੁਕਸਾਨ ਹੋ ਜਾਂਦਾ, ਬਹੁਤ ਔਖਾ ਹੁੰਦਾ ਝੱਲਣਾ। ਇਸ ਕਰਕੇ ਆਪਾਂ ਇਹ ਚੀਜ਼ਾਂ ਨੂੰ ਸਮਝਦੇ ਹਾਂ। ਜਦੋਂ ਗਰੀਬੀ ਚੋਂ ਬੰਦਾ ਉੱਠਿਆ ਹੁੰਦਾ ਨਾ, ਤੇ ਉਹਨੂੰ ਇਹ ਸਾਰੀਆਂ ਚੀਜ਼ਾਂ ਬਾਰੇ ਗਿਆਨ ਹੁੰਦਾ, ਪਤਾ ਹੁੰਦਾ ਹੈ ਕਿ ਇੱਕ ਗਰੀਬ ਕਿਸਾਨ ਦੀ, ਚਾਹੇ ਕਿਸਾਨ ਵੱਡਾ ਛੋਟਾ ਕੋਈ ਵੀ ਹੈ, ਕਿਸਾਨ ਤੇ ਕਿਸਾਨ ਹੈ। ਜਿਹੜਾ ਸਾਨੂੰ ਲੱਗਦਾ ਕਿ ਟੁੱਟ ਗਿਆ ਬਿਲਕੁਲ, ਉਹਦੀ ਹੈਲਪ ਕਰੋ, ਜ਼ਰੂਰ ਹੈਲਪ ਕਰੋ। ਇਹ ਮੈਂ ਆਪ ਜੀਆਂ ਨੂੰ ਪੁਰਜ਼ੋਰ ਹੱਥ ਜੋੜ ਕੇ ਬੇਨਤੀ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।